ਮਾਛੀਵਾੜਾ ਸਾਹਿਬ ਦੇ ਬੱਸ ਸਟੈਂਡ ਦੇ ਨੇੜੇ ਬਣੀ ਹੋਈ ਸ਼ਬਦ ਲਾਈਬਰੇਰੀ ਪਿਛਲੇ ਲੰਬੇ ਸਮੇਂ ਤੋਂ ਖਸਤਾ ਹਾਲਤ ਦੇ ਵਿੱਚ ਪਈ ਹੋਈ ਸੀ, ਤਾਂ ਸਮਾਜ ਸੇਵੀ ਅੰਮ੍ਰਿਤਪਾਲ ਦੇ ਵੱਲੋਂ ਇਸ ਲਾਈਬਰੇਰੀ ਨੂੰ ਸੁਰਜੀਤ ਕਰਨ ਦਾ ਮੁੱਦਾ ਚੁੱਕਿਆ ਗਿਆ ਤੇ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਦੇ ਵੱਲੋਂ ਇਸ ਲਾਈਬਰੇਰੀ ਨੂੰ ਸੁੰਦਰ ਤੇ ਵਧੀਆ ਬਣਾਉਣ ਦੇ ਲਈ ਬਾਰਾਂ ਲੱਖ ਖਰਚਣ ਦਾ ਮਤਾ ਪਾਇਆ ਗਿਆ। ਇਸ ਦਾ ਰਸਮੀ ਤੌਰ ਤੇ ਉਦਘਾਟਨ ਹਲਕਾ ਵਿਧਾਇਕ ਜਗਤਾਰ ਸਿੰਘ ਦਿਆਲਪੁਰਾ ਤੇ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਦੇ ਵੱਲੋਂ ਸਾਂਝੇ ਤੌਰ ਤੇ ਕੀਤਾ ਗਿਆ। ਤੇ ਜਾਣਕਾਰੀ ਦੇ ਮੁਤਾਬਕ ਤੁਹਾਨੂੰ ਦੱਸ ਦਈਏ ਕਿ ਸਵਰਗੀ ਲੇਖਕ ਸੁਖਜੀਤ ਸਿੰਘ ਦੇ ਵੱਲੋਂ ਇਸ ਲਾਈਬਰੇਰੀ ਨੂੰ ਸ਼ੁਰੂ ਕਰਵਾਇਆ ਗਿਆ ਸੀ। ਉਹਨਾਂ ਦੇ ਜਾਣ ਤੋਂ ਬਾਅਦ ਇਸ ਲਾਈਬਰੇਰੀ ਦੀ ਕਿਸੇ ਨੇ ਵੀ ਸਾਰ ਨਹੀਂ ਲਈ ਤੇ ਹੁਣ ਇਸ ਨੂੰ ਆਧੁਨਿਕ ਤਰੀਕੇ ਦੇ ਨਾਲ ਰੈਨੋਵੇਸ਼ਨ ਕੀਤਾ ਜਾ ਰਿਹਾ, ਜਿਸ ਦਾ ਉਦਘਾਟਨ ਕਰ ਦਿੱਤਾ ਗਿਆ। ਤਾਂ ਇਸ ਤੋਂ ਇਲਾਵਾ ਇਸ ਸ਼ਬਦ ਲਾਈਬਰੇਰੀ ਦੇ ਵਿੱਚ ਉਹਨਾਂ ਦਾ ਨਾਮ ਵੀ ਜੋੜਿਆ ਜਾਵੇਗਾ। ਮਾਛੀਵਾੜਾ ਤੋਂ ਸੁੱਚਾ ਬਾਂਗੜ ਦੀ ਖਾਸ ਰਿਪੋਰਟ।
ਐਮਐਲਏ ਸਾਹਿਬ, ਬੜੇ ਲੰਮੇ ਸਮੇਂ ਤੋਂ ਜਿਹੜੀ ਲਾਇਬ੍ਰੇਰੀ ਵੱਲ ਕੋਈ ਧਿਆਨ ਨਹੀਂ ਦਿੱਤਾ ਗਿਆ ਕਿਸੇ ਵੀ ਸਰਕਾਰ ਦੇ ਵੱਲੋਂ, ਅੱਜ ਇਸ ਦਾ ਉਦਘਾਟਨ ਕੀਤਾ ਗਿਆ, ਕਿਵੇਂ ਦੇਖਦੇ ਹੋ ਜੀ?
ਦੇਖੋ ਜੀ, ਅੱਜ ਤੁਹਾਨੂੰ ਸਾਨੂੰ ਪਤਾ ਵੀ ਇੱਕ ਲੰਬੇ ਟਾਈਮ ਤੋਂ ਲਾਇਬ੍ਰੇਰੀ ਜੋ ਵੀ ਪਈ ਸੀ ਸਾਡੇ ਮੁਰੀ ਆ ਉਹ, ਤੇ ਉਹ ਤੁਹਾਨੂੰ ਪਤਾ ਹੀ ਹੈ ਸਾਡੇ ਬਹੁਤ ਵੱਡੇ ਕਹਾਣੀਕਾਰ ਸੁਰਜੀਤ ਉਹਨਾਂ ਦੀ ਯਾਦ ਨੂੰ ਸਮਰਪਿਤ
ਹਾਂਜੀ ਹਾਂਜੀ
ਲਾਇਬ੍ਰੇਰੀ ਕੀਤੀ ਹੈ ਜਿਹੜੀ ਨਗਰ ਕੌਂਸਲ ਨੇ, ਤੇ ਉਹਦਾ ਅੱਜ ਉਦਘਾਟਨ ਸੀਗਾ।
ਹਾਂਜੀ
ਤੇ ਇੱਕ ਵਧੀਆ ਗੱਲ ਆ, ਤੁਹਾਨੂੰ ਪਤਾ ਹੀ ਹੈ ਵੀ ਜਦੋਂ ਸ਼ੁਰੂਆਤ ਆ ਲਗਭਗ ਬੈਠਣ ਬੱਚੇ ਆਉਣ ਵੀ ਲੱਗੇ, ਪੜ੍ਹਨ ਵੀ ਲੱਗੇ।
ਹਾਂਜੀ
ਤੇ ਹੁਣ ਜਿਵੇਂ ਅੱਜ ਬਾਰਾਂ ਕੁ ਲੱਖ ਰੁਪਏ ਦਾ ਇੱਕ ਬਜਟ ਆ ਜਿਹੜਾ ਅਹ, ਇਹਦੇ ਵਾਸਤੇ ਅਹ, ਜਿਹੜਾ ਰੱਖਿਆ ਨਗਰ ਕੌਂਸਲ ਨੇ, ਜੋ ਵੀ ਕੰਮ ਹੋਣ ਵਾਲਾ ਉਹ ਕੰਮ ਹੋਊਗਾ, ਤੇ ਜੋ ਕਿਤਾਬਾਂ ਕਤੂਬਾਂ ਦੀ ਸੇਵਾ ਉਹ ਵੀ ਅਹ, ਬਹੁਤ ਜਿਵੇਂ ਸਾਹਿਤਕਾਰ ਵੀਰ ਆਏ ਸੀ ਉਹਨਾਂ ਨੇ ਕੀਤੀ ਆ ਉਹਦੇ ਵਾਸਤੇ।
ਠੀਕ ਹੈ ਜੀ। ਹਾਂਜੀ
ਤੇ ਇੱਕ ਵਧੀਆ ਉਪਰਾਲਾ ਜੀ, ਤੁਹਾਨੂੰ ਪਤਾ ਇੱਕ ਸ਼ਹਿਰ ਵਾਸਤੇ ਇੱਕ ਲਾਇਬ੍ਰੇਰੀ ਹੈ ਤੇ ਬਹੁਤ ਯੋਗ ਜਗ੍ਹਾ ਤੇ ਆ, ਬਿਲਕੁਲ ਬੱਸ ਸਟੈਂਡ ਦੇ ਵਿੱਚ ਹੈਗੀ ਆ।
ਹਾਂਜੀ
ਤੇ ਨਾਲ ਦੀ ਨਾਲ ਜੇ ਆਪਾਂ ਦੇਖਿਆ ਜਾਵੇ ਜਿਹੜੀ ਪਾਰਕ ਦੀ ਅਹ, ਸਹੂਲਤ ਆਪਾਂ ਪਾਰਕ ਬਣਾ ਰਹੇ ਆ ਤੇ ਅਹ, ਉਹ ਵੀ ਬਿਲਕੁਲ ਨਜ਼ਦੀਕ ਆ, ਤੇ ਇੱਕ ਵਧੀਆ ਮਾਹੌਲ ਆ ਲਾਇਬ੍ਰੇਰੀ ਵਾਸਤੇ ਜੀ।
ਬਿਲਕੁਲ। ਹਾਂਜੀ, ਕਿਤੇ ਨਾ ਕਿਤੇ ਸ਼ਹਿਰ ਵਾਸੀਆਂ ਦੇ ਵਿੱਚ ਇਸ ਮਸਲੇ ਨੂੰ ਲੈ ਕੇ ਖੁਸ਼ੀ ਦਾ ਮਾਹੌਲ ਵੀ ਹੈ ਕਿ ਅੱਗੇ ਤੋਂ ਜੇ ਇਹ ਲਾਇਬ੍ਰੇਰੀ ਦੇ ਵੱਲ ਪੂਰਾ ਧਿਆਨ ਦਿੱਤਾ ਜਾਵੇ ਸਾਹਿਤਕਾਰਾਂ ਵੱਲੋਂ ਵੀ।
ਬਿਲਕੁਲ ਜੀ, ਦੇਖੋ ਰਲ ਕੇ ਹੋਣਾ, ਅਹ, ਤੁਹਾਨੂੰ ਪਤਾ ਹੀ ਹੈ ਇਹਦੇ ਵਾਸਤੇ ਜੇ ਕੰਮ ਕਰਨਾ ਸਾਰਾ ਰਲ ਕੇ ਹੀ ਹੋਣਾ, ਇੱਕ ਟੀਮ ਵਰਕ ਕਹਿ ਲਈਏ। ਹੁਣ ਸਾਹਿਤਕਾਰ ਵੀ ਆਪਣੀ ਭੂਮਿਕਾ ਜੋ ਨਿਭਾਉਣ ਨਾਲ ਦੀ ਨਾਲ ਬਤੌਰ ਨਗਰ ਕੌਂਸਲ ਜੋ ਆਪਣੀ ਇਹ ਭੂਮਿਕਾ ਉਹ ਨਿਭਾਈ ਜਾਊਗੀ, ਨਾਲ ਨਾਲ ਜੇ ਕਦੇ ਫੰਡ ਦੀ ਲੋੜ ਪੈਂਦੀ ਹੈ, ਜੋ ਹੋਰ ਕਿਸੇ ਤਰ੍ਹਾਂ ਦੀ ਲੋੜ ਪੈਂਦੀ ਹੈ ਤਾਂ ਨਗਰ ਕੌਂਸਲ ਖੜੀ ਹੈ, ਅਸੀਂ ਮੌਜੂਦਾ ਸਰਕਾਰ ਤੌਰ ਤੇ ਅਸੀਂ ਖੜ੍ਹੇ ਹਾਂ, ਤੇ ਸਾਰੇ ਰਲ ਕੇ ਮੈਨੂੰ ਇਹ ਆ ਵੀ ਜਿਹੜੀ ਇਹ ਦੁਬਾਰਾ ਸ਼ੁਰੂਆਤ ਹੋਈ ਆ ਇਹ ਬਹੁਤ ਅੱਗੇ ਜਾਵੇ ਤੇ ਹਰ ਇੱਕ ਕਿਤਾਬ ਇੱਥੋਂ ਬੱਚਿਆਂ ਨੂੰ ਪੜ੍ਹਨ ਵਾਸਤੇ ਮਿਲੇ ਤੇ ਬੱਚੇ ਇੱਥੇ ਕਿਤਾਬਾਂ ਪੜ੍ਹਨ ਤੇ ਅੱਗੇ ਵਧਣ।
ਹਾਂਜੀ
ਪ੍ਰਧਾਨ ਜੀ, ਇੱਥੇ ਸ਼ਬਦ ਲਾਈਬਰੇਰੀ ਦਾ ਰੈਨੋਵੇਟ ਕਰਨ ਲਈ ਉਦਘਾਟਨ ਕੀਤਾ ਗਿਆ, ਤੇ ਕੀ ਕਹਿਣਾ ਚਾਹੋਗੇ?
ਮੈਂ ਮੁਬਾਰਕਬਾਦ ਦਿੰਦਾ ਬਹੁਤ ਸਾਹਿਤ ਪ੍ਰੇਮੀਆਂ ਨੂੰ, ਜਿਨ੍ਹਾਂ ਨੇ ਕਿ ਸਾਨੂੰ ਸਾਡੇ ਧਿਆਨ ਵਿੱਚ ਲਿਆਂਦਾ, ਔਰ ਉਸ ਤੋਂ ਬਾਅਦ ਮੈਂ ਧੰਨਵਾਦ ਕਰਦਾ ਹਲਕਾ ਵਿਧਾਇਕ ਦਾ, ਜਿਨ੍ਹਾਂ ਨੇ ਮੇਰਾ ਖਿਆਲ ਅੱਧ ਬੋਲ ਦੇ ਉੱਤੇ ਮੈਨੂੰ ਇਹ ਕਹਿ ਦਿੱਤਾ ਕਿ ਇਹਨੂੰ ਸਭ ਤੋਂ ਪਹਿਲਾਂ ਇਸ ਮਤੇ ਨੂੰ ਪਾਓ, ਕਿਉਂਕਿ ਕਿਤਾਬਾਂ ਦਾ ਜ਼ਿੰਦਗੀ ਦੇ ਵਿੱਚ ਕਿੱਡੇ ਕਿੱਡੇ ਅਸੀਂ ਅੱਜ ਕੱਲ੍ਹ ਦੇਖ ਰਹੇ ਹਾਂ, ਜਿੱਡੇ ਅਫਸਰ ਬਣੇ ਨੇ, ਜਾਂ ਅਸੀਂ ਵੀ ਆਪਣੀ ਜ਼ਿੰਦਗੀ ਤੇ ਝਾਤ ਮਾਰੀਏ ਤਾਂ ਹਰ ਇੱਕ ਬੰਦੇ ਦੀ ਜ਼ਿੰਦਗੀ ਦੇ ਵੀ ਕਿਤਾਬਾਂ ਦਾ ਜੋ ਸਿਲਸਿਲਾ ਉਹ ਮੇਰਾ ਖਿਆਲ ਨਰਸਰੀ ਤੋਂ ਸ਼ੁਰੂ ਹੋ ਜਾਂਦਾ। ਸੋ ਕਿਤਾਬਾਂ ਮਾਂ-ਬਾਪ ਜਿੰਨਾ ਜਿੰਨਾ ਇੱਕ ਮਾਂ-ਬਾਪ ਹੁੰਦਾ, ਜਿਵੇਂ ਇੱਕ ਗੁਰੂ ਦੀ ਇੱਜ਼ਤ ਆ, ਤੇ ਕਿਤਾਬਾਂ ਦਾ ਵੀ ਉਨਾ ਹੀ ਜ਼ਿੰਦਗੀ ਯੋਗਦਾਨ ਬਣਦਾ। ਸੋ ਸਮੂਹ ਸ਼ਹਿਰ ਨਿਵਾਸੀਆਂ ਲਈ, ਇਲਾਕਾ ਨਿਵਾਸੀਆਂ ਲਈ ਬਹੁਤ ਖੁਸ਼ੀ ਦੀ ਗੱਲ ਆ, ਬੜਾ ਮਾਣ ਮਹਿਸੂਸ ਹੋ ਰਿਹਾ ਕਿ ਅਸੀਂ ਜੋ ਇਸ ਲਾਈਬ੍ਰੇਰੀ ਨੂੰ ਰੈਨੋਵੇਟ ਵੀ ਕਰਨਾ ਔਰ ਇਹਨੂੰ ਅਸੀਂ ਉੱਘੇ ਸਾਹਿਤਕਾਰ ਦੇ ਨਾਮ ਦੇ ਨਾਲ ਇਹਦਾ ਨਾਮ ਵੀ ਰੱਖਿਆ, ਸੁਖਜੀਤ ਸ਼ਬਦ ਲਾਈਬ੍ਰੇਰੀ, ਕਿਉਂਕਿ ਸਾਡੇ ਇਲਾਕੇ ਲਈ ਵੀ ਬਹੁਤ ਵੱਡੀ ਮਾਣ ਵਾਲੀ ਗੱਲ ਹੈ ਕਿ ਐਡਾ ਸਾਹਿਤਕਾਰ ਸਾਡੀ ਇਸ ਗੁਰੂ ਦੀ ਨਗਰੀ ਨੇ ਪੈਦਾ ਕੀਤਾ ਸੀ, ਜੋ ਕਿ ਚਲੋ ਕੁਦਰਤ ਨੂੰ ਜਿੰਨੇ ਕੁ ਸਾਹ ਦਿੱਤੇ ਸੀ ਉਨੇ ਕੁ ਸਾਹ ਲੈ ਕੇ ਗਏ ਨੇ, ਪਰ ਇੱਕ ਆਪਣਾ ਨਾਂ ਬਣਾ ਕੇ ਚਲੇ ਗਏ ਨੇ। ਸੋ ਅੱਜ ਬਹੁਤ ਖੁਸ਼ੀ ਦਾ ਦਿਨ ਆ ਤੇ ਮੈਂ ਧੰਨਵਾਦ ਕਰਦਾ ਹਲਕਾ ਵਿਧਾਇਕ ਦਾ, ਜਿਨ੍ਹਾਂ ਨੇ ਕਈ ਵਾਰ ਅਗਲੇ ਨੂੰ ਇਹ ਹੋ ਜਾਂਦਾ ਵੀ ਕੰਮ ਕਰਨ ਵਾਲੇ ਨੂੰ ਅਗਲਾ ਕਹਿੰਦਾ ਪ੍ਰਧਾਨ ਬਹੁਤ ਕੰਮ ਕਰਦਾ, ਪ੍ਰਧਾਨ ਤਾਂ ਕੰਮ ਕਰਦਾ ਜੇ ਪਿੱਛੋਂ ਵਿਧਾਇਕ ਦੀ ਹੱਲਾਸ਼ੇਰੀ ਆ। ਔਰ ਮੈਂ ਇਸ ਗੱਲ ਲਈ ਮਾਣ ਮਹਿਸੂਸ ਕਰਦਾ ਕਿ ਜਿਸ ਵੀ ਕੰਮ ਨੂੰ ਐਮ ਐਲ ਏ ਸਾਹਿਬ ਨੂੰ ਇਲਾਕੇ ਦੇ ਕੰਮ ਲਈ ਕਿਹਾ ਤਾਂ ਉਹਨਾਂ ਨੇ ਕਦੇ ਨਾ ਨਹੀਂ ਕੀਤੀ। ਸੋ ਉਹਦਾ ਨਤੀਜਾ ਅੱਜ ਇਹ ਆ ਕਿ ਬਹੁਤ ਥੋੜ੍ਹੇ ਦਿਨਾਂ 'ਚ ਅਸੀਂ ਇਸ ਲਾਈਬ੍ਰੇਰੀ ਨੂੰ ਇੰਨੀ ਕੁ ਸੋਹਣੀ ਬਣਾ ਦਾਂਗੇ ਕਿ ਤੁਸੀਂ ਅਗਲੀ ਵਾਰ ਜਦੋਂ ਸਾਡੇ ਤੋਂ ਬਿਨਾਂ ਵੀ ਇੱਥੇ ਆ ਕੇ ਇਹਨੂੰ ਦੇਖੋਗੇ ਤਾਂ ਤੁਸੀਂ ਮਾਣ ਮਹਿਸੂਸ ਕਰੋਗੇ, ਮਾਛੀਵਾੜਾ ਸਾਹਿਬ 'ਚ ਲਾਈਬ੍ਰੇਰੀ ਬਣ ਚੁੱਕੀ ਹੈ।
ਪ੍ਰਧਾਨ ਜੀ, ਜਿਸ ਤਰ੍ਹਾਂ ਅੱਜ ਦੀ ਪੀੜ੍ਹੀ ਮੋਬਾਈਲਾਂ ਦੇ ਵਿੱਚ ਬਿਜ਼ੀ ਹੈ, ਤੁਹਾਨੂੰ ਕੀ ਲੱਗਦਾ ਹੈ ਲਾਈਬ੍ਰੇਰੀ ਬਣਨ ਨਾਲ ਨੌਜਵਾਨ ਪੀੜ੍ਹੀ ਕਿਤਾਬਾਂ ਪ੍ਰਤੀ ਰੁਚੀ ਦਿਖਾਏਗੀ ਜਾਂ ਕਿੱਦਾਂ?
ਰੁਚੀ ਦਿਖਾਉਣ ਵਾਲੀ ਜਿਹੜੀ ਗੱਲ ਆ ਦੀਪਕ ਜੀ, ਮੈਂ ਇਹ ਮੰਨਦਾ ਕਿ ਪਿੰਡਾਂ ਤੋਂ ਬਹੁਤ ਬੱਚੇ ਆਉਂਦੇ ਨੇ ਉਰੇ, ਕਿਉਂਕਿ ਹਰ ਬੰਦਾ ਘਰੋਂ ਸੌਖਾ ਨਹੀਂ। ਸੋ ਕੁਝ ਐਸੇ ਵੀ ਨੇ ਪਰਿਵਾਰ ਕਿ ਜਿਨ੍ਹਾਂ ਨੂੰ ਅੱਗੇ ਕੋਚਿੰਗ ਲੈਣ ਵਿੱਚ ਦਿੱਕਤ ਆਉਂਦੀ ਆ। ਸੋ ਮੈਂ ਇਹ ਮੰਨਦਾ ਕਿ ਲੋੜਵੰਦਾਂ ਲਈ, ਜਿਨ੍ਹਾਂ ਨੇ ਪੜ੍ਹ ਕੇ ਮਾਂ-ਬਾਪ ਦਾ ਨਾਮ ਰੋਸ਼ਨ ਕਰਨਾ, ਉਹਨਾਂ ਲਈ ਇਹ ਰਾਮ ਰਾਮਬਾਗ ਸਾਬਤ ਸਾਬਤ ਹੋਊਗਾ, ਕਿਉਂਕਿ ਉਰੇ ਆ ਕੇ ਉਹਨਾਂ ਨੂੰ ਕਿਤਾਬਾਂ ਵੀ ਮੁਹੱਈਆ ਕਰਾਵਾਂਗੇ, ਕੋਚਿੰਗ ਵੀ ਮੁਹੱਈਆ ਕਰਾਵਾਂਗੇ, ਇੱਥੇ ਏਸੀ ਲੱਗਣੇ ਆ, ਵਾਤਾਵਰਨ ਵੀ ਉਸੇ ਤਰ੍ਹਾਂ ਦਾ ਬਣਾਵਾਂਗੇ। ਸੋ ਮੈਨੂੰ ਇਹ ਲੱਗਦਾ ਕਿ ਬਹੁਤ ਵੱਡਾ ਉਪਰਾਲਾ ਹੋਊਗਾ।
ਕਿੰਨੀ ਕੁ ਲਾਗਤ ਦੇ ਨਾਲ ਇਹ ਤਿਆਰ ਹੋਣ ਜਾ ਰਹੀ ਹੈ?
ਬਾਰਾਂ ਲੱਖ ਰੁਪਈਆ ਫਿਲਹਾਲ ਲਗਾਇਆ ਜੀ, ਜੇ ਪੰਜ ਸੱਤ ਦਸ ਲੱਖ ਦੀ ਲੋੜ ਪਈ ਤਾਂ ਮੈਂ ਇਸ ਗੱਲ ਦਾ ਵਾਅਦਾ ਕਰਦਾ ਅਸੀਂ ਬਿਲਕੁਲ ਇਹਦੇ ਤੇ ਲਗਾਵਾਂਗੇ, ਕਿਉਂਕਿ ਇਹ ਇੱਕ ਗਹਿਣਾ ਵਾ ਸਾਡੇ ਲਈ, ਇਹ ਇੱਕ ਹੀਰਾ ਵਾ। ਸੋ ਹੀਰੇ ਦੀ ਸੰਭਾਲ ਜਿੰਨੀ ਕਰ ਲਈ ਉਨੀ ਘੱਟ ਹੈ।